ਹਾਂ ਵੀ ਮਿੱਤਰੋ, ਤੁਸੀਂ ਝੋਨਿਆਂ ਦੇ ਵਿੱਚ ਮਜ਼ਦੂਰ ਨੇ ਜਿਹੜੇ ਉਹ ਆਪਣਾ ਮਨ ਪਰਚਾਵਾ ਕਰਦੇ ਨੇ, ਖੁਸ਼ ਰਹਿੰਦੇ ਨੇ। ਅੱਜ ਭਗਤੇ ਭਾਈ ਉਸ ਟੀਮ ਕੋਲੇ ਪਹੁੰਚੇ ਜਿਨ੍ਹਾਂ ਦੀਆਂ ਵੀਡੀਓ ਜ਼ਿਆਦਾ ਵਾਇਰਲ ਹੋ ਰਹੀਆਂ। ਇਸ ਟਾਈਮ ਵੀ ਇਹ ਬਣਾ ਰਹੇ ਨੇ ਰੀਲ ਤੇ ਪਰ ਆਪਾਂ ਇਹਨਾਂ ਨਾਲ ਇਕੱਲੇ ਇਕੱਲੇ ਨਾਲ ਗੱਲ ਕਰਾਂਗੇ। ਇਹਨਾਂ ਦੀ ਜੇ ਤੁਹਾਨੂੰ ਹਿਸਟਰੀ ਦੱਸਾਂ ਨਾ ਮੈਂ, ਹਿਸਟਰੀ ਇਹ ਹੈ, ਦੇਖੋ ਕਿੰਨੇ ਖੁਸ਼ ਨੇ। ਹਿਸਟਰੀ ਇਹ ਹੈ, ਇਕੱਲੇ ਇਕੱਲੇ ਦੇ ਆਪਾਂ ਜਾਣਾਂਗੇ। ਕੋਈ ਸਟੂਡੀਓ, ਕੋਈ ਅਲੱਗ-ਅਲੱਗ ਕੰਮ ਕਰਦੇ, ਕੋਈ ਮਿਸਤਰੀ ਹੈ, ਇਸ ਤਰ੍ਹਾਂ ਦੇ ਹੈ। ਜਦੋਂ ਝੋਨੇ ਦਾ ਸੀਜ਼ਨ ਹੁੰਦਾ, ਝੋਨੇ ਦਾ ਸੀਜ਼ਨ ਲਾਉਂਦੇ ਨੇ, ਬਹੁਤ ਖੁਸ਼ ਨੇ। ਤੇ ਵੈਸੇ ਤਾਂ ਤੁਹਾਨੂੰ ਪਤਾ ਹੀ ਹੈ, ਨੀਂਦ ਵਾਲੀਆਂ ਗੋਲੀਆਂ ਨਾਲ ਵੀ ਨੀਂਦ ਨਹੀਂ ਆਉਂਦੀ, ਜਿਹੜੇ ਪੈਸੇ ਵੱਧ ਕਮਾਉਂਦੇ ਨੇ। ਬਾਈ ਜੀ, ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ। ਹੋਰ ਬਾਈ, ਠੀਕ ਠਾਕ ਹੋ ਸਾਰੇ?
ਹਾਂਜੀ, ਹਾਂਜੀ, ਵਧੀਆ ਜੀ।
ਤੇ ਝੋਨਾ ਲਾ ਰਹੇ ਹੋ ਤੇ ਮਨ ਪਰਚਾਵਾ ਨਾਲ ਕਰ ਰਹੇ। ਪਹਿਲਾਂ ਤਾਂ ਤੁਹਾਡੇ ਨਾਲ ਗੱਲ ਕਰਦੇ, ਇੱਥੇ ਆ ਜਾਓ ਸਾਰੇ, ਵਿਚਾਲੇ ਜਿਹੇ ਹੋ ਜਾਓ, ਇੱਥੇ ਆ ਜਾਓ। ਪਹਿਲਾਂ ਤੁਹਾਡੇ ਨਾਲ ਗੱਲ ਕਰਦੇ ਆ। ਝੋਨੇ ਤੋਂ ਇਲਾਵਾ ਤੁਸੀਂ ਹੋਰ ਮੈਨੂੰ ਕੰਮ ਦੱਸਿਆ ਸੀਗਾ ਬੈਕ ਕੈਮਰੇ ਤੋਂ, ਕੀ ਕੰਮ ਕਰਦੇ ਹੋ ਬਾਈ ਤੁਸੀਂ?
ਸਟੀਲ ਵੈਲਡਿੰਗ ਦਾ ਵੀ ਕੰਮ ਕਰਦੇ ਹਾਂ ਤੇ ਮਲਵਈ ਗਿੱਧੇ ਦਾ ਕੰਮ ਕਰਦੇ ਹਾਂ।
ਅੱਛਾ, ਮਲਵਈ ਗਿੱਧੇ ਦਾ, ਸਟੀਲ ਦਾ ਕੰਮ ਕਰਦੇ ਹੋ। ਮਤਲਬ ਕਿ ਜਦੋਂ ਇਹ ਸੀਜ਼ਨ ਹੁੰਦਾ, ਉਦੋਂ ਸੀਜ਼ਨ ਲਾਉਂਦੇ ਆ।
ਲਾਈਦਾ ਜੀ, ਹਾਂਜੀ।
ਅੱਛਾ, ਫਿਰ ਮਲਵਈ ਗਿੱਧੇ ਦੀ ਫਿਰ ਤੁਹਾਡੀ ਕੋਈ ਇੱਕ ਸੁਣਾ ਦਿਓ ਤੁਸੀਂ ਇੱਕ ਬੋਲੀ ਜਿਹੜੀ ਤੁਸੀਂ ਆਉਂਦੀ ਹੈ ਤੁਹਾਨੂੰ ਕੋਈ ਵਧੀਆ।
ਹਾਂਜੀ, ਹਾਂਜੀ, ਜ਼ਰੂਰ।
ਹਾਂਜੀ, ਹਾਂਜੀ। ਤੇ ਲਓ ਜੀ, ਕਰੋ ਸਟਾਰਟ ਜੀ।
ਓ ਧੰਨ ਧੰਨ ਬਾਬਾ ਨਾਨਕ ਯਾਰ, ਕੁੱਲ ਦੁਨੀਆ ਦਾ ਬਾਲੀ, ਵੀ ਦੁਨੀਆ ਤੇਰਾ ਬਾਗ ਬਗੀਚਾ, ਓ ਤੂੰ ਆ ਬਾਗ ਦਾ ਮਾਲੀ, ਬਈ ਕਈਆਂ ਨੂੰ ਫਲ ਮੇਵੇ ਲੱਗਦੇ, ਓ ਕਈਆਂ ਨੂੰ ਪੱਤ ਨਾ ਡਾਲੀ, ਬਈ ਕਈਆਂ ਦੀ ਕੁਛੜੀ ਲਾਲ ਖੇਡਦੇ, ਓ ਕਈ ਜਾਣ ਜਹਾਨੋਂ ਖਾਲੀ, ਜੋਗੀ ਮੈਂ ਬਣਿਆ ਫਿਰ ਤੇਰਿਆਂ ਦੁਆਰੇ। ਵਾਹ। ਓ ਤੇਰਿਆਂ ਦੁਆਰੇ ਪਾਲੀ ਭਿੱਖੀਆਂ ਪਾ ਗੁਰੂਆ, ਮੈਂ ਮੁੜ ਜਾਣਾ ਖਾਲੀ, ਓ ਭਿੱਖੀਆਂ ਪਾ ਗੁਰੂਆ।
ਵਾਹ ਜੀ ਵਾਹ।
ਖਾਲੀ ਭਿੱਖੀਆਂ ਪਾ ਗੁਰੂਆ, ਮੈਂ ਮੁੜ ਜਾਣਾ ਖਾਲੀ ਭਿੱਖੀਆਂ ਪਾ ਗੁਰੂਆ।
ਵਾਹ ਜੀ ਵਾਹ, ਕਿਆ ਬਾਤ ਆ ਬਈ, ਇਸ ਤਰ੍ਹਾਂ ਹੀ ਮਨੋਰੰਜਨ ਕਰਦੇ ਫਿਰ, ਹੈਂ?
ਹਾਂਜੀ, ਹਾਂਜੀ।
ਅੱਛਾ, ਇਸ ਤੋਂ ਇਲਾਵਾ ਕੰਮ ਅਲੱਗ ਤੁਸੀਂ ਆਪਦਾ ਜਿਹੜਾ ਮਲਵਈ ਗਿੱਧੇ ਦਾ ਇੱਕ ਸਟੀਲ ਦਾ ਕਰਦੇ ਹੋ, ਹੈਂ?
ਹਾਂਜੀ, ਹਾਂਜੀ।
ਕਿੱਦਾਂ ਫਿਰ ਮਨ ਚ ਬਈ ਮਤਲਬ ਕੰਮ ਛੱਡ ਕੇ ਤੁਸੀਂ ਇੱਧਰ ਹੁਣ ਸੀਜ਼ਨ ਲਾਉਣ ਲੱਗੇ, ਮਤਲਬ ਉਹ ਵੀ ਉਹ ਆਫ ਹੋ ਜਾਂਦਾ ਜਾਂ ਸੀਜ਼ਨ ਇਸ ਕਰਕੇ ਹੀ ਹੁੰਦਾ?
ਉਹ ਫਿਰ ਜੀ ਐਂ ਆ ਨਾ, 10 ਮਹੀਨੇ ਚੱਲਦਾ, ਅਕਤੂਬਰ ਚ ਚੱਲਦਾ ਜੀ ਮਲਵਈ ਗਿੱਧੇ ਦਾ ਕੰਮ ਜੀ, ਹਾਂਜੀ। ਤੇ ਉਦੋਂ ਬਾਅਦ ਚ ਵਰਕਸ਼ਾਪ ਤੇ ਲੱਗੇ ਹੋਏ ਆ, ਫਿਰ ਜਦੋਂ ਇਹ ਸੀਜ਼ਨ ਆਉਂਦਾ ਝੋਨੇ ਦਾ ਤਾਂ ਫਿਰ ਝੋਨਾ ਲਾਈਦਾ ਜੀ।
ਨਾਲੇ ਮਨ ਪਰਚਾਵਾ
ਫਿਰ ਇੱਧਰੋਂ ਹੁਣ ਵਰਕਸ਼ਾਪ ਤੋਂ ਛੁੱਟੀਆਂ ਲਈਆਂ ਹੋਈਆਂ ਜੀ।
ਤੁਹਾਡੀਆਂ ਵੀਡੀਓ ਬਹੁਤ ਚੱਲਦੀਆਂ, ਬਹੁਤ ਲੋਕ ਵੇਖਦੇ ਨੇ, ਹਨਾ?
ਬਸ ਰੀਲਾਂ। ਜੀ, ਇੰਜੋਇਮੈਂਟ ਕਰੀ ਜਾਂਦੇ, ਸਾਨੂੰ ਵੀਡੀਓ ਚੱਲ ਵਧੀਆ ਲੱਗਦੀ ਆ, ਵਿਊ ਵੀ ਆਉਂਦੇ ਆ, ਚੱਲ ਵੇਖਦੇ ਵੀ ਆ ਸਾਰੇ ਵੀਡੀਓ। ਤੇ ਚਲੋ ਫਿਰ ਅਸੀਂ ਆਪਦਾ ਇੰਜੋਇਮੈਂਟ ਕਰੀ ਜਾਂਦੇ ਹਾਂ ਜੀ।
ਕੱਲੀਆਂ ਵੀਡੀਓ ਬਣਾਉਂਦੇ ਕਿ ਲਾਉਂਦੇ ਵੀ ਝੋਨਾ?
ਲਾਉਂਦੇ ਵੀ ਆ ਜੀ, ਆਵੇ ਅੱਜ ਅਸੀਂ 3-2.5 ਕਿੱਲੇ ਲਾ ਕੇ ਫੇਰ ਅਸੀਂ ਵੀਡੀਓ ਬਣਾਉਂਦੇ ਹੁੰਦੇ ਜੀ।
ਨੱਚਦੇ ਟੱਪਦੇ ਆ।
ਅੱਛਾ।
ਖੁਸ਼ ਹੁੰਦੇ ਵੀ ਸਾਡੇ 3 ਕਿੱਲੇ ਲੱਗ ਗਏ, ਸਾਡੇ 2 ਕਿੱਲੇ ਲੱਗ ਗਏ।
ਅੱਛਾ, ਵਿਹਲੇ ਟਾਈਮ 'ਚ ਫਿਰ?
ਹਾਂਜੀ, ਖੁਸ਼ ਖੁਸ਼ ਨੱਚਦੇ ਫਿਰ ਅਸੀਂ।
ਅੱਛਾ।
ਸਾਨੂੰ ਚਾਅ ਹੁੰਦਾ ਜੀ।
ਅੱਜ ਵੀ 2.5 ਕਿੱਲੇ ਲਾ ਕੇ ਚਾਅ ਸੀਗਾ, ਪੂਰਾ ਖੁਸ਼ ਸੀ ਅੱਜ।
ਅੱਛਾ, ਤੁਸੀਂ ਇਸ ਤੋਂ ਇਲਾਵਾ ਫਿਰ ਕੀ ਕੰਮ ਕਰਦੇ ਹੋ ਝੋਨੇ ਤੋਂ ਬਾਅਦ ਫਿਰ?
ਪੱਲੇਦਾਰੀ ਦਾ ਕੰਮ ਕਰਦੇ।
ਪੱਲੇਦਾਰੀ ਦਾ ਕੰਮ ਕਰਦੇ ਹੋ। ਗਾਉਣ ਗੂਣ ਦਾ ਵੀ ਕਹਿੰਦੇ, ਮੈਂ ਸੁਣਿਆ ਸੀ, ਕਹਿੰਦੇ ਸ਼ੌਂਕ ਰੱਖਦੇ ਹੋ ਤੁਸੀਂ।
ਗਾਉਣ ਦਾ ਵੀ ਸ਼ੌਂਕ।
ਸੁਣਾ ਦਿਓ ਫਿਰ ਕੁਛ ਨਾ ਕੁਛ।
ਸੁਣਾ ਦਿੰਦੇ ਆ ਜੀ।
ਕੀ ਸੁਣਾਓਗੇ? ਸ਼ੇਰ ਸੁਣਾਓਗੇ ਕਿ ਗੀਤ ਸੁਣਾਓਗੇ?
ਗੀਤ ਸੁਣਾਉਣੇ ਆ, ਗੀਤ ਸੁਣਾ ਦਿੰਦੇ ਆ।
ਗੀਤ ਸੁਣਾ ਦਿਓ, ਚਲੋ ਪਹਿਲਾਂ ਗੀਤ ਹੀ ਸੁਣਾਓ ਫਿਰ। ਆਉਣ ਦੇ ਫਿਰ। ਆ ਜਾਓ ਤੁਸੀਂ ਸਾਰੇ ਕੋਲੇ ਹੋ ਜਾਓ, ਇੱਧਰ ਆ ਜਾਓ। ਪਾਸੇ ਆਸੇ ਨਾ ਹੋ, ਆ ਜਾਓ, ਆ ਜਾਓ, ਨੇੜੇ ਨੇੜੇ ਹੋ ਜਾਓ, ਨਾਲੇ ਬਾਈ ਦਾ ਹੌਸਲਾ ਵਧੂਗਾ।
ਸੁਣਾਓ ਬਾਈ ਗੀਤ, ਕਿਹੜਾ ਸੁਣਾਓਗੇ? ਆਪਦਾ ਲਿਖਿਆ ਹੋਊਗਾ ਤੁਹਾਡਾ ਕੋਈ?
ਨਹੀਂ ਜੀ। ਆਪਦਾ ਨਹੀਂ।
ਚੱਲ।
ਤਰਜ਼ਾ ਹੀ ਲਾਉਂਦੇ ਆ ਜੀ।
ਲਾ ਦਿਓ ਫਿਰ।
ਸੁਣਾ ਦਈਏ ਜੀ?
ਸੁਣਾ ਦਿਓ ਜੀ, ਕਰ ਦਿਓ ਸਟਾਰਟ।
ਸੱਤੇ ਸੱਤੇ ਹੈ।
ਉਹ ਹੀ ਸੁਣਾ ਦੇ ਦੁਬਾਰਾ ਹੀ ਰਿਪੀਟ ਕਰ ਦੇਣਾ ਜਿਹੜਾ ਪਹਿਲਾਂ ਲਾ ਵੀ।
ਪਕੜਨ ਦੀ ਹੈ ਜੀ।
ਹਾਂ, ਸੁਣਾ ਦੇ, ਸੁਣਾ ਦਿਓ, ਜਿਹੜਾ ਤੁਹਾਨੂੰ ਚੰਗਾ ਲੱਗਦਾ ਸੁਣਾ ਦਿਓ।
ਅਸੀਂ ਕਿਉਂ ਕਹੀਏ ਕਿਸੇ ਅੰਦਰੋਂ ਜਾਂ ਗੱਲ ਅੰਦਰੋਂ ਜਾ ਕੇ ਬਾਹਰ ਹੋਈ, ਫਕਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ।
ਵਾਹ।
ਫਕਰਾਂ ਦੀ ਜੈ ਜੈਕਾਰ ਨਾਲ ਸਾਡੀ ਵੀ ਜੈ ਜੈਕਾਰ ਹੋਈ।
ਕਿਆ ਬਾਤ ਹੈ। ਆਏ ਹਾਏ ਹਾਏ।
ਫਕਰਾਂ ਦੀ ਜੈ ਜੈਕਾਰ, ਸਾਡੀ ਵੀ ਜੈ ਜੈਕਾਰ।
ਵਾਹ। ਬਾਈ ਸੱਚੀ ਗੱਲ ਆਖਾਂ ਨਾ, ਸੋਡੇ ਚ ਆ ਕੇ ਮੇਰਾ ਵੀ ਬੜਾ ਮਨ ਖੁਸ਼ ਹੋ ਗਿਆ। ਮਤਲਬ ਕਿ ਹੁਣ ਮੈਂ ਤਾਂ ਆਪਦਾ ਘਰ ਹੀ ਭੁੱਲ ਗਿਆ ਮੇਰਾ ਕਿੱਥੇ, ਉਹ ਆਇਆ ਮੈਂ ਮਾਨਸਾ ਤੋਂ ਪਰਾਂ ਹੈ ਤੇ ਭਗਤੇ ਆ ਕੇ ਮੇਰਾ ਮਨ ਖੁਸ਼ ਹੋ ਗਿਆ। ਅੱਛਾ, ਤੁਸੀਂ ਇਸ ਤੋਂ ਇਲਾਵਾ ਕੋਈ ਸ਼ਾਇਰੀ ਸ਼ੁਰੀ ਵੀ ਲਿਖਦੇ ਆ, ਗੀਤ ਲਿਖਦੇ ਵੀ ਆ? ਤੁਸੀਂ ਪਹਿਲਾਂ ਦੱਸਦੇ ਸੀ ਗੀਤ ਲਿਖਦੇ ਹੋ।
ਗੀਤ ਜੀ ਲਿਖਦਾ ਸੀਗਾ। ਛੱਡ ਤੇ ਗੀਤ ਲਿਖਣੇ ਜੀ।
ਅੱਛਾ, ਛੱਡ ਤੇ।
ਹਾਂ। ਪਹਿਲਾਂ ਲਿਖਦਾ ਸੀਗੇ।
ਠੀਕ ਹੈ। ਤੁਸੀਂ ਬਈ ਇਸ ਤੋਂ ਇਲਾਵਾ, ਮਤਲਬ ਝੋਨੇ ਦਾ ਸੀਜ਼ਨ, ਹੁਣ ਝੋਨੇ ਦਾ ਸੀਜ਼ਨ ਲਾਉਂਦੇ, ਇਸ ਤੋਂ ਇਲਾਵਾ ਕੀ ਕੰਮ ਕਰਦੇ ਹੋ?
ਸਰ, ਮੈਂ ਪੜ੍ਹਦੀ ਹੈਗੀ।
ਅੱਛਾ।
BSc ਕਰਦੀ ਹਾਂ ਨਾਨ ਮੈਡੀਕਲ ਨਾਲ।
ਅੱਛਾ, ਕੋਈ ਭਰਤੀ ਭੁਰਤੀ ਵੀ ਦੇਖੀ ਹੈ ਕੋਈ?
ਹਾਂਜੀ ਸਰ, ਭਰਤੀ ਪੇਪਰ ਹੈਗਾ ਮੇਰਾ 7 ਤਰੀਕ ਦਾ।
ਅੱਛਾ।
ਨਾਲ ਕਲਾਸਾਂ ਲਾ ਲਈਦੀਆਂ ਆਨਲਾਈਨ ਸਰ, ਜਦੋਂ ਵਿਹਲੇ ਹੁੰਦੇ ਆ, ਬਹਿੰਦੇ ਹੈਗੇ, ਉਦੋਂ ਕਲਾਸ ਲਾ ਲਈਦੀ ਹੈਗੀ ਫ੍ਰੀ ਟਾਈਮ।
ਕਾਲਜ ਦੀਆਂ ਕੁੜੀਆਂ ਤਾਂ ਸੰਗਦੀਆਂ ਬਾਹਲਾ, ਉਹ ਤਾਂ ਘਰੇ ਨਹੀਂ ਕੰਮ ਕਰਦੀਆਂ ਹੁੰਦਾ, ਇਹ ਦਾਲ ਸਬਜ਼ੀ ਦੀਆਂ ਉਹ ਨਹੀਂ ਕਰਦੇ, ਫਿਰ ਤੁਹਾਨੂੰ ਨਹੀਂ ਐ ਜਿਹਾ ਲੱਗਦਾ?
ਨਹੀਂ ਸਰ।
ਵਾਧੂ ਕਰਦੇ ਆ ਜੀ।
ਅਸੀਂ ਸਰ ਖੇਤੀ ਦਾ ਕੰਮ ਵੀ ਕਰਦੇ ਆਂਗੇ।
ਪਾਣੀ ਵੀ ਬਣਾਈਦਾ।
ਸਾਨੂੰ ਕੋਈ ਸੰਗ ਸ਼ਰਮ ਨਹੀਂ ਸਰ, ਮਿਹਨਤ ਦੀ ਕਮਾਈ ਹੈਗੀ। ਸਾਨੂੰ ਕੋਈ ਸੰਗ ਨਹੀਂ ਗੀ। ਸਾਡੇ ਨਾਲ ਦੀਆਂ ਵੀ ਕੁੜੀਆਂ ਸਰ ਹੋਰ ਲਾਉਂਦੀਆਂ ਗੀਆਂ ਝੋਨਾ, ਮੇਰੀਆਂ ਸਹੇਲੀਆਂ ਲਾਉਂਦੀਆਂ ਗੀਆਂ। ਆਲੂ ਤੱਕ ਚੁਗਿਆ ਸਰ ਅਸੀਂ।
ਅੱਛਾ।
ਨਰਮੇ ਚੁਗੇ ਹੈਗੇ।
ਹਾਂ, ਰੱਬ ਦਾ, ਜਦੋਂ ਤੁਸੀਂ ਮਿਹਨਤ ਕਰੋਗੇ ਪਤਾ ਹੀ ਨਹੀਂ ਕਿੱਥੋਂ ਤੱਕ ਲੈ ਜਾਂਦਾ, ਹਨਾ?
ਹਾਂਜੀ ਸਰ। ਖੇਤੀ ਦਾ ਕੰਮ ਵੀ ਸਰ ਅਸੀਂ ਕਰਦੇ ਆਂਗੇ ਤੇ ਨਾਲ ਸਟੱਡੀ ਕਰਦੇ ਆਂਗੇ।
ਅੱਛਾ, ਬਹੁਤ ਵਧੀਆ, ਚੰਗੀ ਗੱਲ ਆ, ਮਾਂ ਪਿਓ ਦੇ ਨਾਲ ਤੁਸੀਂ ਹੱਥ ਵਟਾਉਂਦੇ ਹੋ।
ਹਾਂਜੀ ਸਰ।
ਚੰਗੀ ਗੱਲ ਹੈ। ਹੋਰ ਕਿਹੜਾ ਬਈ, ਕਿਹੜਾ ਸੀਗਾ ਵੀਰ ਇੱਕ ਆ? ਆ ਜਾ ਬਾਈ, ਇੱਧਰ ਕਿੱਧਰ ਟਲੀ ਜਾਂਦਾ ਤੂੰ? ਤੂੰ ਵੀ ਕੁਛ ਸੁਣਾ ਦੇ ਯਾਰ ਬਾਈ, ਕੀ ਕੰਮ ਕਰਦਾ ਬਾਈ ਤੂੰ?
ਮੈਂ ਤਾਂ ਸਟੱਡੀ ਕਰਦਾ ਜੀ, BA final ਚ।
ਅੱਛਾ।
ਹਾਂਜੀ।
ਮਤਲਬ ਇਹ ਨਹੀਂ ਹੈਗੇ ਵੀ ਤੁਸੀਂ ਜਮਾਂ ਵਿਹਲੇ ਰਹਿੰਦੇ ਵੀ ਇਕੱਲੀ ਦਿਹਾੜੀ ਕਰਦੇ ਹੋ, ਮਤਲਬ ਕੰਮ ਕਰਦੇ ਹੋ ਆਪਦਾ, ਹਨਾ?
ਹਾਂਜੀ, ਕੰਮ ਕਰਦੇ ਆ ਨਾਲ।
ਨਾਲ ਪੜ੍ਹਾਈ ਕਰਦੇ ਹੋ?
ਪੜ੍ਹਾਈ ਵੀ ਕਰਦੇ ਆ, ਨਾਲੇ ਭਰਤੀ ਦੀ ਤਿਆਰੀ ਕਰਦੇ ਆ ਆਰਮੀ ਦੀ।
ਅੱਛਾ।
ਪੇਪਰ ਦਿੱਤਾ ਵਾ 30 ਤਰੀਕ ਦਾ ਜੀ।
ਇੱਕ ਜਵਾਕ ਯਾਰ ਆਹ ਇਹ ਤੂੰ ਕੀ ਕਰਦਾ ਹੈ? ਪੜ੍ਹਦਾ ਪੁੜ੍ਹਦਾ ਕਿ ਨਹੀਂ?
ਪੜ੍ਹਦਾ ਜੀ।
ਅੱਛਾ, ਕਿਹੜੀ ਕਲਾਸ ਚ ਪੜ੍ਹਦਾ ਹੈ?
ਅੱਠਵੀਂ ਚ ਜੀ।
ਤੇ ਨਾਲ ਹੁਣ ਝੋਨਾ ਲਵਾ ਰਹੇ ਆ, ਛੁੱਟੀਆਂ ਹੈ ਨਾ?
ਹਾਂਜੀ।
ਤੇ ਸਕੂਲ ਦਾ ਕੰਮ ਕਰ ਲਿਆ?
ਹਾਂਜੀ।
ਲਾਉਣਾ ਵੀ ਹੈ ਝੋਨਾ?
ਲਾਉਣਾ ਜੀ।
ਹੋਰ ਕੀ ਕੰਮ ਕਰਦਾ ਹੈ?
ਮੈਂ ਕਮੈਂਟਰੀ ਕਰਨ ਆਉਣਾ ਨਾ।
ਲੈ, ਅੱਛਾ ਜੀ।
ਹਾਂਜੀ।
ਕਮੈਂਟਰੀ ਕਿੱਥੇ ਕਰਦਾ ਹੁੰਦਾ?
ਜਿੱਥੇ ਨੇੜੇ ਤੇੜੇ ਆ ਜਾਂਦਾ ਜੀ ਪ੍ਰੋਗਰਾਮ, ਉੱਥੇ ਵਗ ਜਾਂਦਾ।
ਟੂਰਨਾਮੈਂਟਾਂ ਤੇ?
ਹਾਂ ਜੀ।
ਅੱਛਾ ਜੀ, ਕਰਕੇ ਸੁਣਾ ਦੇ ਫਿਰ ਕੋਈ ਕਮੈਂਟਰੀ।
ਸੁਣਾ ਦਿੰਦੇ।
ਸੁਣਾ ਦੇ ਫਿਰ ਖੁੱਲ੍ਹੇ ਹੀ ਦਿਲ ਨਾਲ।
ਕਿ ਮੈਗੀਆਂ ਨਾਲ ਕਿੱਥੇ ਭਲਵਾਨ ਰੱਜਦੇ, ਮਿੱਤਰਾ ਜਹਾਜ਼ਾਂ ਨੂੰ ਨੀ ਰੋੜੇ ਵੱਜਦੇ, ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨੀ ਜਿੰਦੇ ਸੋਹਣਿਆ, ਮਾਵਾਂ ਦੀਆਂ ਛਾਤੀਆਂ 'ਚ ਮਿਲਦੀ ਦਲੇਰੀ, ਉਹ ਪੈਟਕਾਂ ਦੇ ਦੁੱਧ ਕਿੱਥੇ ਦਿੰਦੇ ਸੋਹਣਿਆ, ਮਾਵਾਂ ਦੀਆਂ ਛਾਤੀਆਂ 'ਚ ਮਿਲਦੀ ਦਲੇਰੀ।
ਵਾਹ। ਵਾਹ ਜੀ ਵਾਹ, ਆਏ ਹਾਏ ਹਾਏ, ਕਿਆ ਬਾਤ ਹੈ ਯਾਰ। ਤੇ ਕੋਈ ਹੋਰ ਹੈ, ਜਿਵੇਂ ਤੁਸੀਂ ਕੋਈ ਖਿਡਾਰੀ ਰੇਡ ਪਾਉਣ ਜਾਂਦਾ ਗਾ ਕੋਈ ਉਹ?
ਉਹਦੇ ਦੀ ਵੀ ਮਾਰ ਦਿਓ ਇੱਕ ਕਮੈਂਟਰੀ ਫਿਰ।
ਇਧਰਲੇ ਪਾਸੇ ਕਹਿੰਦੇ ਦੁੱਲੇ ਦੀ ਰੇਡ ਪੈਂਦੀ ਆ ਮੇਰੇ ਮਿੱਤਰੋ।
ਵਾਹ।
ਤੇ ਸਾਹਮਣੇ ਕਹਿੰਦੇ ਚਾਰ ਜਾਫੀ ਆਏ। ਇਧਰਲੇ ਪਾਸੇ ਕਹਿੰਦੇ ਹਾਕਮ ਵਾਲੀਆ ਰੈਂਬੂ ਵੀ ਪੁੱਜਿਆ ਏ, ਜਿਹਨੂੰ ਅਗਲੇ ਟੂਰਨਾਮੈਂਟ ਤੋਂ ਪਹਿਲਾਂ ਪਹਿਲਾਂ 2 ਕਿੱਲੇ ਨਾਮ ਲਵਾਏ ਜਾਣੇ ਆਏ। ਲੈ ਵੀ ਰੈਂਬੋ, ਇਹਨੂੰ ਜੱਫਾ ਲਾਵੇਂ, ਮੈਂ ਤੈਨੂੰ ਤਾਂ ਮੰਨਾਂ। ਇਹ ਆ ਕਹਿੰਦੇ ਦੁੱਲਾ ਮੇਰੇ ਮਿੱਤਰੋ, ਇਹਦੇ ਵੀ ਬੜੇ ਚਰਚੇ ਆਏ। ਦੋ ਮੱਲਾਂ ਦੀ ਟੱਕਰ ਆਏ, ਸਾਹਮਣੇ ਪੈਂਦੀ ਦੁੱਲੇ ਦੀ ਰੇਡ। ਰੈਂਬੋ ਨੇ ਕਹਿੰਦੇ ਟੌਪ ਦਾ ਜੱਫਾ ਲਾ ਕੇ ਕਹਿੰਦੇ ਬੱਲੇ ਬੱਲੇ ਕਰਾਤੀ ਆਏ ਕਿ ਕਬੱਡੀ ਵਾਲਿਆਂ ਨੇ ਨਾਮ ਤੇਰਾ ਰੱਖਿਆ।
ਵਾਹ।
ਮੁੰਡਾ ਰੈਂਬੋ ਰੈਂਬੋ, ਕਬੱਡੀ ਵਾਲਿਆਂ ਨੇ ਨਾਮ ਤੇਰਾ ਰੱਖਿਆ।
ਆਏ ਹਾਏ ਓਏ, ਵਾਹ ਯਾਰ, ਕਿਆ ਬਾਤ ਹੈ ਯਾਰ, ਵਾਹ ਜੀ ਵਾਹ। ਇੰਨਾ ਬਈ ਮਨ ਖੁਸ਼ ਰਹਿੰਦਾ ਤੇ ਨੀਂਦ ਫਿਰ ਬਾਈ ਸਾਰਿਆਂ ਨੂੰ ਸੌਖੀ ਆ ਜਾਂਦੀ ਹੋਣੀ ਹੈ ਨਾ? ਲੋੜ ਤਾਂ ਨਹੀਂ ਪੈਂਦੀ ਨੀਂਦ ਵਾਲੀਆਂ ਗੋਲੀਆਂ ਖਾਣ ਦੀ? ਬਾਹਲੇ ਧਨਾੜ ਖਾਂਦੇ ਨੇਗੇ।
ਰਾਤ ਕੱਟਣੇ ਜਾਂਦੇ ਆ ਘਰੇ।
ਅੱਛਾ।
5 ਵਜੇ ਬਾਹਰ ਹੁੰਦੇ।
ਬਿਮਾਰੀਆਂ ਤੋਂ ਬਚੇ ਆ ਫਿਰ।
ਕਿਸੇ ਦਾ ਕੁਛ ਨਹੀਂ ਦੁਖਦਾ ਜੀ।
ਹਾਂ।
ਗੋਲੀ ਨਹੀਂ, ਕੋਈ ਕੁਛ ਨਹੀਂ।
ਸਹੀ ਗੱਲ ਹੈ, ਜੇ ਮਿਹਨਤ ਕਰਦੇ ਹੋ ਸਰੀਰ ਵੀ ਤੁਹਾਡਾ ਵਧੀਆ ਹੈ ਨਾ, ਨਹੀਂ ਤਾਂ ਅੱਜ ਕੱਲ੍ਹ ਹਸਪਤਾਲ ਬਾਈ ਭਰੇ ਪਏ ਨੇ।
ਭਰੇ ਪਏ ਆ ਜੀ, ਹਾਂ।
ਹਨਾ, ਹਸਪਤਾਲ ਭਰੇ ਪਏ ਨੇ, ਹਰੇਕ ਦੇ ਘਰੇ ਮੈਡੀਕਲ ਲੱਗ ਰਿਹਾ, ਜਿਹੜੇ ਵਿਹਲੇ ਰਹਿ ਗਏ ਏਸੀਆਂ ਦੇ ਥੱਲੇ ਰਹਿੰਦੇ ਨੇ।
ਅਸੀਂ ਸੁਬਾਹ ਉੱਠ ਕੇ ਸਵੇਰੇ ਪ੍ਰਮਾਤਮਾ ਨੂੰ ਇਹ ਕਹਿੰਦੇ, ਮਾਲਕਾ ਸਭ ਨੂੰ ਤੰਦਰੁਸਤੀ ਰੱਖੀਂ, ਸਭ ਨੂੰ ਭਲਾ ਕਰੀਂ।
3 ਵਜੇ ਉੱਠ ਖੜੀਦਾ ਜੀ, ਵੀ ਰੋਟੀ ਬਣਾ ਲਈ, ਕਿਸੇ ਨੇ ਸਬਜ਼ੀ ਬਣਾ ਲਈ, ਚਲੋ ਖੇਤ ਨੂੰ।
ਬਈ ਕਦੇ ਮਨ ਨਹੀਂ ਉਦਾਸ ਹੋਇਆ ਵੀ ਯਾਰ ਇੰਨੇ ਗਰੀਬੀ, ਮਤਲਬ ਗਰੀਬੀ ਦਾਬ ਦੇ ਵਿੱਚ ਜਨਮ ਦੇ ਦਿੱਤਾ ਰੱਬ ਨੇ?
ਨਹੀਂ।
ਕਦੇ ਸ਼ਿਕਵਾ ਨਹੀਂ ਕੀਤਾ ਰੱਬ ਨਾਲ?
ਕਰਦੇ ਹੈਗੇ ਜ਼ਰੂਰ, ਕਰਦੇ ਹੈਗੇ ਵੀ ਗਰੀਬ ਘਰੇ ਜਨਮ ਦਿੱਤਾ ਗਾ, ਪਰ ਨਹੀਂ, ਫਿਰ ਵੀ ਉਹਨੂੰ ਕਹਿੰਦੇ ਤੇਰਾ ਸ਼ੁਕਰ ਆ, ਵਧੀਆ ਜਿਹੜਾ ਟਾਈਮ ਪਾਸ ਕਰੀ ਜਾਂਦੇ ਆ।
ਕਈਆਂ ਨੂੰ ਸਰ ਵਧੀਆ ਹੈਗੇ।
ਹਾਂ, ਅੱਛਾ।
ਤੇ ਕਈਆਂ ਨਾਲੋਂ ਐਂ ਵੀ ਉੱਚਿਆਂ ਨੂੰ ਦੇਖ ਕੇ ਵੀ ਅਸੀਂ ਐਂ ਨਹੀਂ ਕਰਦੇ ਵੀ ਅਸੀਂ ਗਰੀਬ ਆ, ਅਸੀਂ ਆਪਦੇ
ਸ਼ਿਕਵਾ ਨਹੀਂ ਕਰਦੇ ਉਸ ਪਰਮਾਤਮਾ ਨਾਲ।
ਸਾਡੇ ਨਾਲ ਵੀ ਕਈ ਸਰ ਥੱਲੇ ਪਏ ਹੈਗੇ, ਅਸੀਂ ਐਂ ਵੀ ਚੱਲ ਵਧੀਆ।
ਉਹਨਾਂ ਨੂੰ ਵੇਖ ਕੇ ਜੀਨੇ ਆ।
ਹਾਂਜੀ ਸਰ।
ਕਈ ਸੜਕਾਂ ਤੇ ਪਏ ਹੁੰਦੇ ਹੈਗੇ, ਕਈ ਕੁੱਲੀਆਂ 'ਚ ਰਹੀ ਜਾਂਦੇ ਆ। ਚੱਲ ਸਾਡੇ ਤੇ ਛੱਤ ਤਾਂ ਹੈਗੀ ਆ, ਭਾਵੇਂ ਟਾਇਲ ਬੱਤੇ ਵਾਲੀ ਹੈਗੀ, ਭਾਵੇਂ ਕਿਵੇਂ ਹੈਗੀ, ਵਧੀਆ ਆਪਦੇ ਪਰਿਵਾਰ ਦੇ ਵਿੱਚ ਖੁਸ਼ ਰਹੀਦਾ, ਨਾ ਕਿਸੇ ਦਾ ਦੇਣਾ ਨਾ ਲੈਣਾ, ਆਪਦਾ ਵਧੀਆ।
ਕਈ ਵਾਰ ਦੇਖ ਹਨਾ, ਇਹੋ ਜਿਹੇ ਹਾਲਾਤ ਹੁੰਦੇ ਨੇ ਆਪਣੇ ਘਰ ਦੇ ਵਿੱਚ, ਸਾਰਿਆਂ ਲਈ ਮੈਂ ਕਹਿਣਾ, ਕਿਸੇ ਟਾਈਮ ਹਨਾ ਕੋਈ ਹੁੰਦਾ ਨਹੀਂ, 1 ਰੁਪਿਆ ਵੀ ਨਹੀਂ ਹੁੰਦਾ ਰੋਟੀ ਪਕਾਉਣ ਨੂੰ ਹਨਾ, ਘਰੇ ਆਟਾ ਨਹੀਂ ਹੁੰਦਾ, ਇਸ ਤਰ੍ਹਾਂ ਦੇ ਹਾਲਾਤ ਵੀ ਕਿਸੇ ਨੇ ਵੇਖੇ ਨੇਗੇ ਤੁਹਾਡੇ ਚੋਂ?
ਹਾਂਜੀ, ਹਾਂਜੀ, ਹੈਗੇ ਆ ਜੀ, ਪਰਮਾਤਮਾ ਆਪੇ ਹੀ। ਹਾਂ। ਛੱਤ ਐਵੇਂ ਕਹਿ ਦਿੰਦੇ, ਛੱਤ ਪਾੜ ਕੇ ਦਿੰਦਾ। ਟਾਈਮ ਪਾਸ ਹੋ ਜਾਂਦਾ ਵੀ।
ਉਹ ਤੇ ਆਸ ਹੈ।
ਆਸ ਹੈ ਜੀ, ਹਾਂਜੀ।
ਜਿਹੜਾ ਪੱਥਰਾਂ 'ਚ ਵੀ ਦਿੰਦਾ ਹੈ।
ਦਿੰਦਾ ਜੀ, ਹਾਂ, ਬਸ ਉਹਨੂੰ ਕਹੀਦਾ ਤੂੰ ਦੇਣਾ ਮਾਲਕਾ।
ਸਹੀ ਗੱਲ ਹੈ।
ਲੈਨੇ ਆ, ਉਹੀ ਦੇਣ ਵਾਲਾ ਜੀ। ਬੰਦਾ ਕਿਸੇ ਨੂੰ ਕੁਛ ਨਹੀਂ ਦੇ ਸਕਦਾ ਜੀ।
ਸਹੀ ਗੱਲ ਹੈ, ਸਹੀ ਗੱਲ ਹੈ।
ਪਰਮਾਤਮਾ ਬਸ ਬਾਬਾ।
ਹੋਰ ਕਿਸੇ 'ਚ ਕੋਈ ਟੈਲੈਂਟ ਬਾਈ? ਤੂੰ ਪਾਉਂਦਾ ਹੁੰਦਾ ਵੀਡੀਓ, ਆ ਜਾ ਯਾਰ, ਸਾਹਮਣੇ ਆ ਜਾ ਯਾਰ, ਤੇਰਾ ਯਾਰ ਤੈਨੂੰ ਵੀ ਦਾਦ ਦੇਣੀ ਬਣ। ਸਾਰੇ ਇਕੱਠੇ ਹੋ ਜਾਓ। ਮਾਤਾ ਤੁਸੀਂ ਵੀ ਆ ਜਾਓ, ਤੁਸੀਂ ਦੂਰ ਦੂਰ ਰਹਿੰਦੇ ਹੋ, ਕਾਰਨ ਕੀ ਹੈ? ਤੁਹਾਨੂੰ ਮੈਂ ਭਾਈ ਇਸ ਮਾਤਾ ਤੇ ਕਮੈਂਟ ਜ਼ਰੂਰ ਕਰਿਓ, ਇਹ ਚੁੱਪ ਚੁੱਪ ਰਹਿੰਦੀ ਹੈਗੀ। ਤੇ ਸਾਰਿਆਂ ਨੂੰ ਨਾ ਕਮੈਂਟ ਵਧੀਆ ਕਰਿਓ ਬਾਈ, ਮਾੜਾ ਕਮੈਂਟ ਨਾ ਕਰਿਓ। ਹਾਂਜੀ।
ਸਾਡਾ ਜੀ ਆਹ ਬੱਚਾ ਹੁਣ ਬੋਲਦਾ ਨੀ ਵਿਚਾਰਾ, ਇਹ ਵੀ ਕੰਮ ਕਰਦਾ ਗਾ।
ਅੱਛਾ।
ਨਾ ਇਹ ਸੁਣ ਸਕਦਾ, ਨਾ ਇਹ ਬੋਲ ਸਕਦਾ।
ਓਹੋ, ਅੱਛਾ ਜੀ।
ਪੜ੍ਹਿਆ ਬਾਈ ਇਹ।
ਹੈਂ, 12 ਪੜ੍ਹਿਆ?
ਹਾਂਜੀ।
ਤੇ ਸੁਣਦਾ ਸੁਣਦਾ ਹੈਗਾ ਜੀ ਇਹਨੂੰ?
ਸੁਣਦਾ ਸੁਣਦਾ ਨਹੀਂਗਾ।
ਤੇ ਅੱਛਾ, ਫਿਰ ਕਿਸ ਤਰ੍ਹਾਂ ਇਸ਼ਾਰਿਆਂ ਨਾਲ ਹੀ?
ਤੇ ਪੜ੍ਹਾਈ ਫਿਰ ਜਿਹੜੀ?
ਲਿਖ ਕੇ ਦਿਖਾਉਣਾ ਪੈਂਦਾ ਤੇ ਪੜ੍ਹ ਲੈਂਦਾ ਜੀ ਇਹ।
ਪੜ੍ਹ ਲੈਂਦਾ, ਆਪ ਲਿਖ ਲੈਂਦਾ ਹੈ?
ਹਾਂਜੀ, ਆਪ ਵੀ ਲਿਖ ਲੈਂਦਾ।
ਕਿਹੜੀ ਭਾਸ਼ਾ ਲਿਖਦਾ ਫਿਰ ਇਹ?
ਪੰਜਾਬੀ ਭਾਸ਼ਾ ਹੀ ਲਿਖਦਾ ਸਰ ਇਹ।
ਪੰਜਾਬੀ। ਹੋਰ ਵੀ ਆਉਂਦੀ ਹੈ ਇਹਨਾਂ ਨੂੰ ਕੀ?
ਇੰਗਲਿਸ਼ ਆਉਂਦੀ ਹੈਗੀ ਹੈ ਨਾ ਇਹਨਾਂ ਨੂੰ?
ਇੰਗਲਿਸ਼?
ਹਾਂਜੀ।
ਅੱਛਾ।
ਪਲੱਸ 2 ਪਾਸ ਹੈ ਜੀ।
ਪਲੱਸ 2 ਪਾਸ ਹੈ। ਵਾਹ ਯਾਰ, ਕਮਾਲ ਹੈ ਨਾ, ਪਰਮਾਤਮਾ ਦੇਖੋ।
ਝੇਡਾ ਵੀ ਬਹੁਤ ਕਰਦਾ, ਮੈਨੂੰ ਕਹੂਗਾ ਮੈਂ ਤੇਰੇ ਨਾਲ ਜਿੱਦ ਜਿੱਦ ਕੇ ਝੋਨਾ ਲਾਉਣਾ ਜੀ ਮੈਂ।
ਅੱਛਾ, ਨਾਲ ਫਿਰ ਪੂਰਾ ਹੱਥ ਵਟਾਉਂਦਾ ਹੈ।
ਹਾਂ, ਕਹੂਗਾ ਆ ਜਾ ਇੱਧਰ ਆ ਜਾ, ਐ ਮਜ਼ਾਕ ਕਰਦਾ ਜੀ।
ਸਹੀ ਗੱਲ ਹੈ।
ਸਾਰਾ ਕੁਝ ਸਮਝਦਾ।
ਕਦੇ ਇਹ ਇਸ ਤਰ੍ਹਾਂ ਨਹੀਂ ਕਦੇ ਮਨ ਚ ਆਏ ਵੀ ਪਰਮਾਤਮਾ ਨੇ ਦਾਤ ਵੀ ਦਿੱਤੀ ਪਰ
ਐਂ ਤਾਂ ਹੁਣ ਮਨ ਦੁਖੀ ਬਹੁਤ ਰੱਖਦੇ ਆ ਇਹਦੇ ਬਾਰੇ ਵੀ, ਕਹਿ ਦਿੰਦੇ ਚੱਲ ਵਿਚਾਰਾ ਲੱਗ ਜੇ ਬੋਲਣ। ਹੁਣ ਬਹੁਤ ਜ਼ਿਆਦੇ ਆ ਸੋਚੀਦਾ ਇਹਦੇ ਬਾਰੇ ਵੀ ਕਦੇ ਇਹ ਵੀ ਬੋਲਣ ਲੱਗੂਗਾ। ਇੱਕ ਕੁੜੀ ਹੈ ਜੀ ਇਹਦੇ ਤੋਂ ਛੋਟੀ ਭੈਣ ਹੈ ਇਹਦੀ, ਉਹ ਵੀ ਆਈ ਇਹਦੇ ਵਾਂਗੂ, ਉਹ ਵੀ ਪੜ੍ਹੀ ਜਾਂਦੀ।
ਅੱਛਾ, ਉਹ ਵੀ ਗੂੰਗੀ ਹੈ?
ਹਾਂਜੀ, ਉਹ ਵੀ ਗੂੰਗੀ ਵੀ ਹੈ ਤੇ ਸੁਣਦਾ ਵੀ ਹੈ।
ਚਲੋ।
ਹਾਂਜੀ।
ਪਰ ਫੇਰ ਵੀ ਤੁਸੀਂ ਤਾਂ ਦੇਖੋ ਇੰਨੇ ਹੈ ਨਾ, ਜਿਵੇਂ ਚਲੋ ਫੇਰ ਵੀ ਠੀਕ ਹੈ, ਚਲੋ ਪਰਮਾਤਮਾ ਨੇ ਦਾਤ ਤਾਂ ਦਿੱਤੀ ਹੈ, ਪਰ ਤੁਸੀਂ ਇੰਨਾ ਮਤਲਬ ਹੱਸਮੁਖੀ ਨਾਲ ਤੁਸੀਂ ਰਹਿੰਦੇ ਹੋ, ਵੀਡੀਓ ਬਣਾਉਂਦੇ ਹੋ।
ਮਾਸੀ, ਇਹਦਾ ਬੇਟਾ ਹੈ ਜੀ।
ਅੱਛਾ, ਤੁਹਾਡਾ ਬੇਟਾ, ਪਰ ਫਿਰ ਵੀ ਤੁਸੀਂ ਇੰਨੇ ਖੁਸ਼ ਰਹਿੰਦੇ ਹੋ ਫਿਰ ਵੀ ਹੈ ਨਾ ਵੀਡੀਓ ਬਣਾ ਕੇ। ਤੁਸੀਂ, ਮੈਂ ਜਦੋਂ ਤੁਸੀਂ ਬਾਅਦ ਚ ਦੱਸਿਆ ਇਹ, ਚਲੋ ਇਹ ਸ਼ਾਇਦ ਖੁਸ਼ੀ ਦੇ ਹੰਝੂ ਹੋਣਗੇ ਜਿਹੜੇ ਤੁਹਾਡੇ ਆ ਰਹੇ ਨੇ, ਪਰ ਤੁਸੀਂ ਹੈ ਨਾ ਕਿੰਨਾ, ਮੈਂ ਜਦੋਂ ਦਾ ਵੀ ਤੁਹਾਡੇ ਨਾਲ ਗੱਲਬਾਤ ਇੱਥੇ ਕਰ ਰਿਹਾ, ਤੁਸੀਂ ਹੱਸ ਕੇ ਗੱਲ ਕੀਤੀ ਹੈ।
ਹਾਂਜੀ।
ਕਦੇ ਮਤਲਬ ਸ਼ਿਕਵਾ ਤਾਂ ਨਹੀਂ ਆਇਆ ਮਨ ਦੇ ਵਿੱਚ?
ਨਹੀਂ, ਉਹ ਸਾਡੇ ਬੇਟੇ ਬਾਰੇ ਹੈ ਜੀ।
ਚਲੋ।
ਵਧੀਆ ਜੀ, ਪੜ੍ਹ ਗਿਆ ਵਿਚਾਰਾ, ਚਲੋ।
ਹਾਂ।
ਇੰਨਾ ਹੈਗਾ ਕਿਸੇ ਦੇ ਮਗਰ ਨਹੀਂ ਲੱਗਦਾ ਕੋਈ, ਇਹਨੂੰ ਐ ਨਹੀਂ ਵੀ ਮਗਰ ਲਾ ਲੂਗਾ। ਅੱਜ ਪਾਣੀ ਪੀਣ ਲੱਗੇ ਖੇਲ ਤੋਂ, ਕਹਿੰਦਾ ਵੀ ਇਹਦੇ ਵਿੱਚ ਦਵਾਈ ਨਾ ਘੋਲੀ ਹੋਵੇ। ਪਹਿਲਾਂ ਸਾਡੇ ਵੀ ਅੰਨਦੋਈਆ ਸਾਹਿਬ ਆਏ, ਇਹਨਾਂ ਨੇ ਪੀਤਾ, ਫੇਰ ਇਹਨੇ ਬਾਅਦ ਚ ਪੀਤਾ, ਕਹਿੰਦਾ ਕਿ ਦਵਾਈ ਘੋਲੀ ਹੋਊਗੀ, ਇਹਨੂੰ ਬਹੁਤ ਜ਼ਿਆਦਾ ਸਮਝ ਆ ਜੀ।
ਅੱਛਾ, ਜਿਵੇਂ ਅੱਜ ਕੱਲ੍ਹ ਪਾ ਦਿੰਦੇ ਨੇ ਜਾਂ ਰੇਹ ਰੂ, ਹੈ ਨਾ?
ਹਾਂਜੀ, ਕਹਿੰਦਾ ਵੀ ਝੋਨੇ 'ਚ ਦਵਾਈ ਪਾਈ ਹੈ।
ਸਹੀ ਗੱਲ ਹੈ ਜੀ ਮਿੱਤਰੋ, ਟੈਲੈਂਟ ਵੀ ਹੈ ਇਹਨਾਂ ਕੋਲ ਸਾਰਿਆਂ ਕੋਲ, ਕੋਈ ਪੜ੍ਹ ਰਿਹਾ, ਕੋਈ ਕਿਸੇ ਨੇ ਭਰਤੀ ਵੇਖੀ ਹੈ, ਕਿਸੇ ਕੋਲ ਅਲੱਗ-ਅਲੱਗ ਟੈਲੈਂਟ ਨੇਗੇ, ਕਿਉਂਕਿ ਚਲੋ ਸੀਜ਼ਨ ਆ ਲਾ ਰਹੇ ਨੇਗੇ, ਪਰ ਇੱਥੇ ਆ ਕੇ ਨਾ ਮਨ ਤਾਂ ਬਹੁਤ ਜ਼ਿਆਦਾ ਖੁਸ਼ ਹੋਇਆ। ਖੁਸ਼ ਇਸ ਕਰਕੇ ਹੋਇਆ ਕਿਉਂਕਿ ਇਹ ਆਪ ਖੁਸ਼ ਨੇ। ਜਦੋਂ ਇਹ ਆਉਣ ਸਾਰ ਹੀ ਵੇਖ ਕੇ ਇਹਨਾਂ ਨੂੰ ਅਸੀਂ ਫੋਨ ਕੀਤਾ ਵੀ ਤੁਹਾਡੀਆਂ ਵੀਡੀਓ ਵੇਖੀਆਂ ਅਸੀਂ, ਤੁਹਾਡੇ ਕੋਲ ਆਉਣੇ ਆ, ਬਹੁਤ ਖੁਸ਼ ਹੋਏ। ਦੂਰ ਅਸੀਂ ਗੱਡੀ ਖੜ੍ਹਾਈ ਤਾਂ ਪਹਿਲਾਂ ਤਿਆਰ ਬੈਠੇ ਸੀਗੇ, ਸਾਨੂੰ ਹੱਥ ਮਾਰਨ ਲੱਗ ਗਏ, ਕਹਿੰਦੇ ਇੱਥੇ ਜੇ ਆ ਜਾਓ ਕਹਿੰਦੇ। ਤੇ ਲੈ ਮਿੱਤਰੋ, ਸਾਰੇ ਜਣੇ ਕਮੈਂਟ ਜ਼ਰੂਰ ਕਰਕੇ ਇਹਨਾਂ ਨੂੰ ਵਧੀਆ ਵਧੀਆ ਕਮੈਂਟ ਕਰਕੇ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।